ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰੇ ਵੀਰਾਂ ਨੂੰ। ਅੱਛਾ, ਅੱਜ ਆਪਾਂ ਗੱਲਬਾਤ ਕਰਾਂਗੇ ਬਹੁਤ ਹੀ ਅਹਿਮ ਸਵਾਲ ਦੇ ਉੱਪਰ ਕਿ ਕੀ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਸਸਤੇ ਹੋਣੇ ਚਾਹੀਦੇ ਨੇ ਜਾਂ ਫਿਰ ਮਹਿੰਗੇ ਹੋਣੇ ਚਾਹੀਦੇ ਨੇ। ਅੱਜ ਆਪਾਂ ਇਸ ਗੱਲ ਇਸ ਸਵਾਲ ਨੂੰ ਐਡਰੈਸ ਕਰਾਂਗੇ ਕਿ ਰੇਟ ਸਸਤੇ ਹੋਣੇ ਚਾਹੀਦੇ ਨੇ, ਇਹ ਲੋਕਾਂ ਦੇ ਭਲੇ ਵਿੱਚ ਹੈ, ਜਾਂ ਫਿਰ ਮਹਿੰਗੇ ਹੋਣੇ ਚਾਹੀਦੇ ਨੇ, ਇਹ ਲੋਕਾਂ ਦੇ ਭਲੇ ਵਿੱਚ ਹੈ। ਇਹਦੇ ਤੇ ਅੱਜ ਆਪਾਂ ਇਸ ਸਵਾਲ ਨੂੰ ਐਡਰੈਸ ਕਰਦੇ ਹਾਂ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਬੜੇ ਮਤਲਬ ਰੇਟਾਂ ਬਾਰੇ ਆਪਾਂ ਡਿਸਕਸ ਕਰਦੇ ਹੀ ਰਹਿੰਦੇ ਆ, ਗੱਲਾਂ ਬਾਤਾਂ ਵੀ ਰੋਜ਼ ਚੱਲਦੀਆਂ ਰਹਿੰਦੀਆਂ ਨੇ, ਤੁਸੀਂ ਹੋਰ ਵੀਡੀਓਜ਼ ਵੀ ਦੇਖਦੇ ਹੋ ਤੇ ਕਿ ਰੇਟ ਵੱਧ ਗਏ ਜਾਂ ਰੇਟ ਘਟ ਗਏ, ਜਾਂ ਆਪਾਂ ਇਹ ਵੀ ਡਿਸਕਸ ਕਰਦੇ ਰਹਿੰਦੇ ਆ ਕਿ ਜ਼ਮੀਨ ਸਾਨੂੰ ਸਸਤੀ ਮਿਲੇ, ਵਧੀਆ ਏਰੀਏ 'ਚ ਮਿਲੇ ਜਾਂ ਕਿੱਥੇ ਮਿਲੇ। ਪਰ ਅੱਜ ਆਪਾਂ ਇਸ ਚੀਜ਼ ਨੂੰ ਐਡਰੈਸ ਕਰਦੇ ਹਾਂ ਕਿ ਅਸਲ ਦੇ ਵਿੱਚ ਰੇਟ ਨੇ ਜਿਹੜੇ ਉਹ ਘਟਣੇ ਚਾਹੀਦੇ ਨੇ ਜਾਂ ਫਿਰ ਵਧਣੇ ਚਾਹੀਦੇ ਨੇ, ਕਿਉਂਕਿ ਹਰ ਇੱਕ ਚੀਜ਼ ਦਾ ਜਿਹੜਾ ਸਾਈਡ ਇਫੈਕਟ ਵੀ ਹੁੰਦਾਗਾ, ਸਿੱਧਾ ਇਫੈਕਟ ਵੀ ਹੁੰਦਾਗਾ। ਜਿਵੇਂ ਹੁਣ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਛੋਟੀ ਜਿਹੀ ਇੱਕ ਉਦਾਹਰਨ ਦਿੰਨਾਗਾ। ਦੇਖੋ, ਆਪਾਂ ਕਣਕ, ਝੋਨਾ, ਚਾਵਲ ਵਗੈਰਾ ਬੀਜਦੇ ਹਾਂ। ਆਪਾਂ ਕਹਿੰਦੇ ਆ ਕਿ ਚੌਲ ਤੇ ਕਣਕ, ਇਹਦੇ ਤੇ ਖਰਚਾ ਬਹੁਤ ਜ਼ਿਆਦਾ ਆਉਂਦਾਗਾ, ਸਾਨੂੰ ਮਤਲਬ ਜਿਹੜਾ ਰੇਟ ਹੈ ਇਹਦਾ ਵੱਧ ਮਿਲਣਾ ਚਾਹੀਦਾ। ਕਦੇ ਆਪਾਂ ਐਮਐਸਪੀ ਦੀ ਵੀ ਗੱਲ ਕਰਦੇ ਹਾਂ, ਲੇਕਿਨ ਜਿਹੜੀ ਸਰਕਾਰ ਹੈ ਉਹ ਰੇਟ ਨਹੀਂ ਵਧਾਉਂਦੀ ਜਾਂ ਘੱਟ ਵਧਾਉਂਦੀ ਹੈ। ਉਹਦਾ ਉਹ ਤਰਕ ਇਹ ਦਿੰਦੇ ਨੇ ਕਿ ਜੇ ਅਸੀਂ ਰੇਟ ਜ਼ਿਆਦਾ ਵਧਾ ਦਿੱਤਾ ਤਾਂ ਲੋਕ ਖਾਣ ਵਾਲੇ ਨੇ ਜਿਹੜੇ, ਉਹਨਾਂ ਨੂੰ ਲੈਣੀ ਔਖੀ ਹੋ ਜਾਊ। ਜਿਹੜੇ ਖਾਣ ਵਾਲੇ ਜ਼ਿਆਦਾਤਰ ਲੋਕ ਨੇ ਉਹ ਗਰੀਬ ਨੇਗੇ। ਉਹਨਾਂ ਦਾ ਤਰਕ ਆਪਦੀ ਜਗ੍ਹਾ ਦੇ ਉੱਪਰ ਗਰੀਬ ਲੋਕਾਂ ਦੇ ਫਿੱਟ ਆਉਂਦਾ ਹੈ, ਅਮੀ ਆਪਣੇ ਕਰਨ ਵਾਲਿਆਂ ਦੇ ਆਪਦਾ ਤਰਕ ਠੀਕ ਹੈ, ਕਿਉਂਕਿ ਉਹਨਾਂ ਦਾ ਖਰਚਾ ਸਾਡਾ ਜ਼ਿਮੀਂਦਾਰਾਂ ਦਾ ਬਹੁਤ ਆਉਂਦਾ। ਅਸੀਂ ਕਹਿੰਦੇ ਵੀ ਭਾਈ ਸਾਨੂੰ ਖਰਚ ਦੇ ਮੁਤਾਬਕ ਕਮ ਸੇ ਕਮ ਰੇਟ ਮਿਲਣਾ ਚਾਹੀਦਾ। ਜਿਹੜੇ ਖਾਣ ਵਾਲੇ ਨੇ ਉਹ ਕਹਿੰਦੇ ਸਾਨੂੰ ਸਾਡੇ ਮੁਤਾਬਕ ਮਤਲਬ ਜਿਹੜਾ ਜੇ ਬਹੁਤ ਜ਼ਿਆਦਾ ਸਰਕਾਰ ਨੇ ਰੇਟ ਵਧਾਤਾ ਫਿਰ ਅਸੀਂ ਖਾਵਾਂਗੇ ਕਿਵੇਂ? ਹੁਣ ਦੋਸਤੋ, ਜੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪੋ ਆਪਦੇ ਤੌਰ ਤੇ ਆਪਾਂ ਛੱਡ ਦਿੰਨੇ ਆ ਤਾਂ ਦੋਨੇ ਆਪੋ ਉਹਦੇ ਵਿੱਚ ਇੱਕ ਕੰਟਰਾਡਕਸ਼ਨ ਹੋ ਗਈ, ਇੱਕ ਮਤਲਬ ਪਰਸਪਰ ਦੋਨੇ ਵਿਚਾਰ ਟਕਰਾਉਂਦੇ ਨੇ। ਪਰ ਇਹਦਾ ਹੱਲ ਤਰੀਕਾ ਕੀ ਹੈਗਾ? ਤਰੀਕਾ ਦੋਸਤੋ ਉਹਦਾ ਇਹਦਾ ਇਹੀ ਹੁੰਦਾ ਹੈ ਕਿ ਵਿਚਾਲੇ ਜਿਹੜੀ ਦੋਨੇ ਤਰ੍ਹਾਂ ਦੇ ਸਰਕਾਰ ਖੜੀ ਹੈ, ਸਰਕਾਰ ਕੀ ਹੈ, ਮੀਡੀਏਟਰ ਨਹੀਂ ਹੈਗੀ, ਲੇਕਿਨ ਸਰਕਾਰ ਇੱਕ ਆਪਣੀ ਚੁਣੀ ਹੋਈ ਸਰਕਾਰ ਹੈ ਜਿਹਨੂੰ ਵੋਟਾਂ ਖਾਣ ਵਾਲੇ ਵੀ ਲੋਕ ਪਾਉਂਦੇ ਨੇ ਤੇ ਜਿਹਨੇ ਬੀਜਣ ਕੇ ਵੱਢਣ ਵਾਲੇ ਨੇ, ਜ਼ਿਮੀਂਦਾਰ ਨੇ, ਉਹ ਵੀ ਪਾਉਂਦੇ ਨੇ। ਉਹਨੇ ਦੋਨਾਂ ਦਾ ਹੱਲ ਕਰਨਾ ਹੁੰਦਾਗਾ। ਉਹਨੇ ਇਹ ਵੀ ਦੇਖਣਾਗਾ ਕਿ ਜਿਹੜਾ ਕਮਾਉਣ ਵਾਲਾਗਾ, ਜਿਹੜਾ ਪੈਦਾਵਾਰ ਕਰਨ ਵਾਲਾ, ਜੇ ਉਹਦੀ ਉਹਦਾ ਖਰਚਾ ਵੀ ਨਹੀਂ ਪੂਰਾ ਕੀਤਾ ਜਾਊ, ਉਹਨੂੰ ਕੋਈ ਚਾਰ ਪੈਸੇ ਬਚਣਗੇ ਨਹੀਂ, ਫਿਰ ਉਹ ਪੈਦਾ ਕਿਉਂ ਕਰੂਗਾ? ਜੇ ਉਹ ਪੈਦਾ ਹੀ ਨਹੀਂ ਕਰੂਗਾ, ਫਿਰ ਉਹ ਸਸਤੀ ਜਾਂ ਮਹਿੰਗੀ ਖਾਣਗੇ ਕਿਵੇਂ? ਫਿਰ ਇੱਥੇ ਹੱਲ ਕੀ ਨਿਕਲਦਾ? ਹੱਲ ਦੋਸਤੋ ਹਮੇਸ਼ਾ ਉੱਥੇ ਇਹੀ ਨਿਕਲਦਾ ਹੁੰਦਾ ਕਿ ਆਪਣਾ ਉਹਨਾਂ ਨੂੰ ਵੀ ਮੁੱਲ ਜਿਹੜਾ ਸਹੀ ਦਿੱਤਾ ਜਾਵੇ ਤੇ ਜਿਹੜੇ ਖਾਣ ਵਾਲੇ ਨੇ ਉਹਨਾਂ ਨੂੰ ਸਬਸਿਡੀ ਦਿੱਤੀ ਜਾਵੇ, ਕਿਉਂਕਿ ਸਰਕਾਰ ਤਾਂ ਸਾਰਿਆਂ ਤੋਂ ਟੈਕਸ ਲੈਂਦੀ ਆ। ਸਰਕਾਰ ਫਿਰ ਉੱਥੇ ਇਹ ਹੱਲ ਕਰੇ ਕਿ ਜ਼ਿਮੀਂਦਾਰਾਂ ਨੂੰ ਵੀ ਪੂਰਾ ਰੇਟ ਦੇਵੇ ਤੇ ਦੂਜਿਆਂ ਨੂੰ, ਖਾਣ ਵਾਲਿਆਂ ਨੂੰ, ਜਿਹੜੀ ਗਰੀਬ ਜਨਤਾ ਗੀ ਉਹਨਾਂ ਨੂੰ ਸਬਸਿਡੀ ਦੇਵੇ, ਜਾਂ ਫਿਰ ਜਿਵੇਂ ਉੱਦਾਂ ਆ ਮੁਖਤਿਆਰੀ ਚੱਲਦੀ ਆ। ਹੁਣ ਦੋਸਤੋ ਇੱਥੇ ਸਵਾਲ ਆਪਣਾ ਹੈਗਾ ਜ਼ਮੀਨਾਂ ਬਾਰੇ, ਕਿਉਂਕਿ ਜ਼ਮੀਨਾਂ ਤੇ ਤਾਂ ਫਿਰ ਕੋਈ ਸਬਸਿਡੀ ਵੀ ਨਹੀਂ ਦਿੱਤੀ ਜਾ ਸਕਦੀ। ਹੁਣ ਜ਼ਮੀਨਾਂ ਦਾ ਸਵਾਲ ਹੈ ਜਿਹੜਾ ਦੋਸਤੋ, ਉਹਦੇ 'ਚ ਇਹ ਹੈਗਾ ਕਿ ਕੀ ਜ਼ਮੀਨਾਂ ਮਹਿੰਗੀਆਂ ਹੋਣੀਆਂ ਚਾਹੀਦੀਆਂ ਨੇ ਜਾਂ ਸਸਤੀਆਂ ਹੋਣੀਆਂ ਚਾਹੀਦੀਆਂ ਨੇ। ਹੁਣ ਇੱਥੇ ਆ ਕੇ ਕਹਾਣੀ ਬਹੁਤ ਕਸੂਤੀ ਫਸ ਜਾਂਦੀ ਹੈ। ਜਿਹੜਾ ਖਰੀਦਦਾਰ ਹੈ ਉਹ ਕਹਿੰਦਾ ਕਿ ਜ਼ਮੀਨ ਸਸਤੀ ਹੋਣੀ ਚਾਹੀਦੀ ਆ, ਜਿਹੜਾ ਵੇਚਦਾਰ ਹੈ ਉਹ ਕਹਿੰਦਾ ਮੇਰੀ ਜ਼ਮੀਨ ਮਹਿੰਗੀ ਤੋਂ ਮਹਿੰਗੀ ਵਿਕਣੀ ਚਾਹੀਦੀ ਆ। ਹੁਣ ਦੋਸਤੋ ਇੱਥੇ ਆ ਕੇ ਫਿਰ ਕਹਾਣੀ ਇੱਕ ਐਸੀ ਕਸੂਤੀ ਫਸ ਜਾਂਦੀ ਆ, ਜਿਹੜਾ ਇੱਕ ਖਰੀਦਦਾਰ ਬੰਦਾ ਗਾ, ਖਰੀਦਦਾਰ, ਮੈਂ ਮੰਨ ਲਓ ਖਰੀਦਦਾਰ ਹਾਂ, ਮੈਂ ਆ ਆ ਮੈਂ ਆ, ਠੀਕ ਆ, ਮੈਂ ਖਰੀਦਦਾਰ ਹਾਂ, ਮੈਂ ਕਹਿਣਾਗਾ ਕਿ ਮੈਨੂੰ ਮਲੇਰਕੋਟਲੇ ਜ਼ਮੀਨ ਹੈ ਜਿਹੜੀ ਉਹ ਘੱਟ ਰੇਟ ਹੋਣਾ ਚਾਹੀਦਾ, ਵੱਧ ਨਹੀਂ ਹੋਣਾ ਚਾਹੀਦਾ। ਲੇਕਿਨ ਜਿੱਥੋਂ ਮੈਂ ਵੇਚ ਕੇ ਆਇਆ ਉੱਥੇ ਮੇਰਾ ਵਿਚਾਰ ਇਹ ਆ ਕਿ ਉੱਥੇ ਵੱਧ ਤੋਂ ਵੱਧ ਰੇਟ ਹੋਣਾ ਚਾਹੀਦਾ। ਮੇਰੀ ਗੱਲ ਨੂੰ ਫੋਲੋ ਕਰ ਰਹੇ ਹੋ ਨਾ ਤੁਸੀਂ? ਮੈਂ ਸਮਝ ਲਓ ਮੋਹਾਲੀ ਜ਼ਮੀਨ ਵੇਚ ਕੇ ਆਇਆ ਜਾਂ ਮੈਂ ਸਰਹੰਦ ਵੇਚ ਕੇ ਆਇਆ, ਉੱਥੇ ਤਾਂ ਮੈਂ ਕਹਿਣਾਗਾ ਕਿ ਮੇਰੀ ਜ਼ਮੀਨ ਦਾ ਰੇਟ ਹੈ ਜਿਹੜਾ ਮੈਨੂੰ ਘੱਟ ਮਿਲ ਰਿਹਾਗਾ, ਮੇਰਾ ਰੇਟ ਹੋਰ ਵੱਧ ਹੋਣਾ ਚਾਹੀਦਾ। ਜੇ ਮੇਰੀ ਚਾਰ ਕਰੋੜ ਨੂੰ ਜ਼ਮੀਨ ਵਿਕੀ ਆ ਤਾਂ ਮੈਂ ਕਹਿਣਾ ਨਾ ਯਾਰ ਨਹੀਂ, ਪੰਜ ਨੂੰ ਵਿਕਣੀ ਚਾਹੀਦੀ ਸੀ। ਲੇਕਿਨ ਜਿੱਥੇ ਮੈਂ ਖਰੀਦ ਰਿਹਾ ਉੱਥੇ ਮੈਂ ਕਹਿਣਾ ਸੱਠ ਲੱਖ ਰੁਪਈਆ ਕਿਉਂ ਆਗਾ, ਇੱਥੇ ਰੇਟ ਯਾਰ ਚਾਲੀ ਲੱਖ ਰੁਪਈਆ ਹੋਣਾ ਚਾਹੀਦਾ। ਇੱਥੇ ਖੁਦ ਬੰਦੇ ਦੇ ਦੋ ਵਿਚਾਰ ਹੋ ਗਏ। ਜਿਹੜੀ ਮੈਂ ਪਹਿਲਾਂ ਗੱਲ ਕੀਤੀ ਆ ਉੱਥੇ ਦੋਨੇ ਵੱਖੋ ਵੱਖਰੇ ਸੀਗੇ, ਉੱਥੇ ਖਾਣ ਵਾਲਾ ਵੱਖਰਾ ਗਾ, ਪੈਦਾਵਾਰ ਵਾਲਾ ਵੱਖਰਾ ਗਾ। ਇੱਥੇ ਖੁਦ ਹੀ ਤੁਸੀਂ ਵੇਚਦਾਰ ਹੋ, ਖੁਦ ਹੀ ਤੁਸੀਂ ਖਰੀਦਦਾਰ ਵੀ ਹੋ। ਲੇਕਿਨ ਜਿਹੜਾ ਪਹਿਲਾ ਖਰੀਦਦਾਰ ਹੈ, ਜਿਹੜਾ ਫਸਟ ਖਰੀਦਦਾਰ ਹੈਗਾ, ਜਿਹੜਾ ਤੁਹਾਨੂੰ ਮੰਨ ਲਓ ਤੁਸੀਂ ਮੋਹਾਲੀ ਜਾਂ ਕਿਤੇ ਵੀ ਵੱਡੇ ਸ਼ਹਿਰਾਂ ਦੇ ਵਿੱਚ ਜਿਹੜਾ ਡਿਵੈਲਪਰ ਹੈ, ਜਿਹਨੇ ਕਲੋਨੀਆਂ ਕੱਟਣੀਆਂ ਨੇ, ਜਿਹਨੇ ਹੋਰ ਕੁਝ ਕਰਨਾਗਾ, ਉਹ ਤੁਹਾਨੂੰ ਲੁੱਟ ਰਿਹਾਗਾ। ਕਾਰਨ ਕੀ ਕਿ ਤੁਹਾਡੀ ਚਾਹੇ ਉਹ ਚਾਰ ਕਰੋੜ ਨੂੰ ਵੀ ਜ਼ਮੀਨ ਲੈਂਦਾ, ਉਹ ਤੁਹਾਡੀ ਜ਼ਮੀਨ ਚਾਰ ਕਰੋੜ ਨੂੰ ਲੈ ਕੇ ਵੀ ਜਿਹੜੀ ਜ਼ਮੀਨ ਆ ਉਹ ਪੰਜਾਹ ਕਰੋੜ, ਸੌ ਕਰੋੜ, ਪਤਾ ਨਹੀਂ ਕਿੰਨੇ ਕੁ ਨੂੰ ਵੇਚਦਾ, ਕਿਉਂਕਿ ਉਹਨੂੰ ਉਹ ਡਿਵੈਲਪ ਕਰ ਲੈਂਦਾਗਾ, ਉਹਨੂੰ ਕਮਰਸ਼ੀਅਲ ਬਣਾ ਲੈਂਦਾ, ਉਹਨੂੰ ਹੋਰ ਤਰ੍ਹਾਂ ਕੋਈ ਸ਼ੋਰੂਮ ਕੱਟ ਲਏ, ਕੁਛ ਕਰ ਲਿਆ। ਉਹਨੂੰ ਤੁਹਾਡੀ ਜ਼ਮੀਨ ਦਾ ਰੇਟ ਪੂਰਾ ਦੇਣਾ ਚਾਹੀਦਾ ਔਰ ਤੁਹਾਨੂੰ ਅਗਲੇ ਲੋਕਾਂ ਨੂੰ ਰੇਟ ਪੂਰਾ ਦੇਣਾ ਚਾਹੀਦਾ। ਇਹ ਤਾਂ ਹੋ ਗਈ ਦੋਸਤੋ ਇੱਕ ਖਰੀਦ ਔਰ ਵੇਚਦਾਰ ਦੀ ਗੱਲ। ਪਰ ਜਿਹੜਾ ਆਮ ਜ਼ਿਮੀਂਦਾਰ ਹੈ, ਜਿਹਦੇ ਆਪਾਂ ਕਹਿੰਦੇ ਆ ਕਿ ਮਤਲਬ ਉਹਦੀ ਉਹਦੀ ਉਸਦੇ ਘੇਰੇ ਦੇ ਵਿੱਚ ਆਉਣੀ ਚਾਹੀਦੀ ਹੈ ਜ਼ਮੀਨ, ਜਿਹੜਾ ਬੰਦਾ ਖੇਤੀਬਾੜੀ ਕਰਕੇ ਜ਼ਮੀਨ ਲੈਂਦਾ ਹੁੰਦਾ ਸੀ ਅੱਗੇ, ਮੰਨ ਲਓ ਅੱਗੇ ਬੰਦਾ ਖੇਤੀਬਾੜੀ ਕਰਦਾ ਸੀ, ਮਿਹਨਤ ਕਰਦਾ ਸੀ, ਮਿਹਨਤਕਸ਼ ਲੋਕ ਆਪਦੇ ਨਾਲ ਲੱਗਦੀ ਜ਼ਮੀਨ ਲੈ ਲੈ ਕੇ ਵਧਾ ਲੈਂਦੇ ਸੀਗੇ ਔਰ ਉਹਨਾਂ ਤੋਂ ਹੀ ਉਹ ਵੀਹ ਕਿੱਲੇ, ਤੀਹ ਕਿੱਲੇ ਬਣਾ ਲੈਂਦੇ ਸੀਗੇ। ਪਰ ਦੋਸਤੋ ਹੁਣ ਇੱਥੇ ਮਤਲਬ ਆ ਕੇ ਫਿਰ ਸਵਾਲ ਹੋਰ ਤਰ੍ਹਾਂ ਦਾ ਖੜਾ ਹੋ ਜਾਂਦਾਗਾ। ਫਿਰ ਜਿਹੜੇ ਬੰਦਿਆਂ ਕੋਲ ਚਾਰ ਪੈਸੇ ਜੋੜਨ ਲੱਗ ਜਾਂਦੇ ਸੀਗੇ, ਉਹ ਨਾਲ ਵਾਲੇ ਬੰਦੇ ਨੂੰ ਜਮਾਂ ਹੀ ਮਾਰਨ ਲੱਗ ਜਾਂਦੇ ਸੀ। ਹੁਣ ਮੰਨ ਲਓ ਮੇਰੇ ਕੋਲੇ ਕਿਸੇ ਵੀ ਤਰ੍ਹਾਂ ਵਿਆਜ ਬੂਜ ਤੇ ਦੇ ਕੇ ਜਾਂ ਕਿਰਸ ਕਰਕੇ ਜਾਂ ਕਿਸੇ ਤਰ੍ਹਾਂ ਕਰਕੇ ਪੈਸੇ ਮੈਂ ਇਕੱਠੇ ਕਰ ਲਏ, ਮੇਰੇ ਨਾਲ ਲੱਗਦੀ ਜ਼ਮੀਨ ਦਾ ਹੋਰ ਕੋਈ ਗਾਹਕ ਹੀ ਨਹੀਂ ਹੈਗਾ। ਉਹ ਫਿਰ ਮੈਂ ਕੀ ਕਰਦਾ ਸੀ ਕਿ ਮੈਂ ਨਾਲ ਵਾਲੇ ਨੂੰ ਕਹਿੰਦਾ ਸੀ, ਭਾਈ ਜੇ ਤਾਂ ਦੇਣੀ ਆ ਦੋ ਲੱਖ ਨੂੰ ਵਿੱਘਾ ਲਊ, ਮੈਂ ਤਾਂ ਦੇਣੀ ਆ ਦੇ ਦੇਣੀ ਨਾ ਸੀ, ਕਿਉਂਕਿ ਮੈਨੂੰ ਇਹ ਗੱਲ ਦਾ ਪਤਾ ਹੁੰਦਾ ਸੀਗਾ ਕਿ ਇਹਦਾ ਗਾਹਕ ਕੋਈ ਹੋਰ ਤਾਂ ਹੈ ਹੀ ਨਹੀਂਗਾ। ਉੱਥੇ ਵੀ ਫਿਰ ਮਾਰ ਮਾੜੇ ਜ਼ਿਮੀਂਦਾਰ ਨੂੰ ਪੈ ਰਹੀ ਸੀ। ਲੇਕਿਨ ਜਦੋਂ ਬਾਹਰੋਂ ਗਾਹਕ ਆਉਣ ਲੱਗ ਗਿਆ, ਬਾਹਰਲੇ ਗਾਹਕ ਨੇ ਆ ਕੇ ਜਦੋਂ ਇੱਕ ਜ਼ਮੀਨ ਦਾ ਚਾਰ ਗਾਹਕ ਖੜੇ ਹੋ ਗਏ, ਫਿਰ ਮੈਂ ਪਿੱਟਣ ਲੱਗ ਗਿਆ ਵੀ ਯਾਰ ਨਹੀਂ, ਮੈਨੂੰ ਤਾਂ ਜ਼ਮੀਨ ਮਹਿੰਗੀ ਮਿਲਣ ਲੱਗ ਗਈ, ਮੈਂ ਖੇਤੀਬਾੜੀ ਕਰਕੇ ਕਿਵੇਂ ਪੈਸੇ ਕਮਾਵਾਂ, ਮੈਂ ਖੇਤੀਬਾੜੀ ਕਰਕੇ ਜ਼ਮੀਨ ਕਿਵੇਂ ਲੈ ਲਵਾਂ। ਮੇਰੇ ਸਾਡੇ ਕੋਲੇ ਬਹੁਤ ਲੋਕ ਇਹ ਸਵਾਲ ਕਰਦੇ ਨੇ ਵੀ ਜੀ ਹੁਣ ਇਹ ਤਾਂ ਜ਼ਮੀਨਾਂ ਮਤਲਬ ਇੰਨਾ ਅਸੀਂ ਰੇਟ ਲਾ ਕੇ ਇਹਨਾਂ ਦਾ ਵਿਆਜ ਵੀ ਨਹੀਂ ਪੂਰਾ ਹੁੰਦਾ, ਅਸੀਂ ਪੈਦਾਵਾਰ ਚੋਂ ਕਿਵੇਂ ਮਤਲਬ ਕੱਢ ਲਾ। ਇੱਕ ਗੱਲ ਵੀ ਸਹੀ ਆ, ਜਿਹੜੀ ਸੱਠ ਸੱਤਰ ਲੱਖ ਰੁਪਏ ਏਕੜ ਜ਼ਮੀਨ ਹੈ, ਸੱਠ ਸੱਤਰ ਲੱਖ ਰੁਪਏ ਦਾ ਤਾਂ ਜਿੰਨੀ ਆਮਦਨ ਹੁੰਦੀ ਆ ਉਹਦਾ ਤਾਂ ਵਿਆਜ ਕਿਤੇ ਦੀ ਕਿਤੇ ਜਾਂਦਾ, ਬੈਂਕ ਦਾ ਵਿਆਜ ਵੀ ਉਦੋਂ ਅੱਗੇ ਜਾਂਦਾ। ਸੋ ਮਤਲਬ ਇਹਨਾਂ ਸਵਾਲਾਂ ਦੀ ਬਹੁਤ ਗੁੰਝਲਤਾ ਨਹੀਂ ਹੈ, ਪਰ ਜੇ ਆਪਾਂ ਮਤਲਬ ਬਿਲਕੁਲ ਸਹੀ ਸੋਚੀਏ ਤਾਂ ਸਾਡੀ ਜੇ ਮੰਨ ਲਓ ਮੇਰੇ ਕੋਲੇ ਦਸ ਕਿੱਲੇ ਜ਼ਮੀਨ ਆ, ਮੇਰੇ ਕੋਲੇ ਦਸ ਕਿੱਲੇ ਜ਼ਮੀਨ ਦਾ ਰੇਟ ਜਦੋਂ ਦਸ ਲੱਖ ਰੁਪਈਆ ਕਿੱਲਾ ਸੀਗਾ, ਉਦੋਂ ਇੱਕ ਕਰੋੜ ਦੀ ਸੀਗੀ।
ਅੱਜ ਮੇਰੀ ਪ੍ਰਾਪਰਟੀ ਦਾ ਰੇਟ ਵੱਧ ਕੇ ਦਸ ਕਰੋੜ ਰੁਪਈਆ ਹੋ ਗਿਆ, ਕਰੋੜ ਰੁਪਈਆ ਏਕੜ ਹੋ ਗਿਆ ਤੇ ਦਸ ਕਰੋੜ ਦੀ ਹੋ ਗਈ। ਮੇਰੀ ਪ੍ਰਾਪਰਟੀ ਤਾਂ ਵਧਣੀ ਚਾਹੀਦੀ ਹੈ, ਹਰੇਕ ਜ਼ਿਮੀਂਦਾਰ ਦੀ ਚੀਜ਼ ਵਧਣੀ ਚਾਹੀਦੀ ਹੈ, ਉਹਨੂੰ ਆਪਾਂ ਮਾੜਾ ਵੀ ਨਹੀਂ ਕਹਿ ਸਕਦੇ। ਮਤਲਬ ਹਰ ਇੱਕ ਚੀਜ਼ ਦਾ ਦੋਸਤੋ ਜਿਹੜਾ ਸਵਾਲ ਹੈ, ਉਹਦਾ ਆਪੋ ਆਪਦੇ ਢੰਗ ਨਾਲ ਮਤਲਬ ਜਿਹੜਾ ਹੈਗਾ ਉਹਦਾ ਜਵਾਬ ਨਿਕਲਦਾ ਹੈ। ਜਿਹਨੂੰ ਚਾਹੀਦੀ ਆ ਉਹ ਕਹਿੰਦਾ ਸਸਤੀ ਹੋਣੀ ਚਾਹੀਦੀ ਆ, ਜਿਹੜਾ ਵੇਚਦਾਰ ਉਹ ਕਹਿੰਦਾ ਮਹਿੰਗੀ ਹੋਣੀ ਚਾਹੀਦੀ ਆ। ਅਸਲ ਦੇ ਵਿੱਚ ਕਹਾਣੀ ਦੋਸਤੋ ਇਹਦਾ ਮਤਲਬ ਰਿਜ਼ਲਟ ਕੀ ਆ ਲਾਸਟ ਦੇ ਵਿੱਚ ਆਪਾਂ ਜਦੋਂ ਕੱਢਾਂਗੇ ਨਾ, ਇਹਦਾ ਅਸਲੀ ਜਿਹੜਾ ਸੋਲੂਸ਼ਨ ਹੈ ਉਹ ਇਹ ਹੈ ਕਿ ਧਰਤੀ ਮਾਤਾ, ਧਰਤੀ ਮਾਂ ਕਹਿ ਲਓ, ਜਿਹੜੀ ਗੁਰਬਾਣੀ ਦੇ ਵਿੱਚ ਵੀ ਕਿਹਾ, ਪਾਣੀ ਪਿਤਾ ਆਪਣਾ ਧਰਤੀ ਨੂੰ ਮਾਤਾ ਕਿਹਾਗਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਨੂੰ ਵੇਚਣਾ ਹੀ ਨਹੀਂ ਚਾਹੀਦਾ। ਆਪਣੇ ਪੁਰਖਿਆਂ ਦੀ ਜਾਇਦਾਦ ਨੂੰ ਵੇਚਣਾ ਹੀ ਨਹੀਂ ਚਾਹੀਦਾ, ਉਹਨੂੰ ਆਪਣੇ ਕੋਲੇ ਰੱਖਣਾ ਚਾਹੀਦਾਗਾ। ਤੇ ਸਭ ਤੋਂ ਮੇਨ ਸਵਾਲ ਦਾ ਜਵਾਬ ਤਾਂ ਇਹ ਹੈ। ਪਰ ਜੇ ਤੁਸੀਂ ਵੇਚੇ ਬਿਨਾਂ ਰਹਿ ਨਹੀਂ ਸਕਦੇ ਤਾਂ ਆਪਦੇ ਜ਼ਿਮੀਂਦਾਰ ਭਰਾਵਾਂ ਨੂੰ ਵੇਚੋ, ਚਾਹੇ ਉਹ ਮੋਹਾਲੀਓਂ ਵੇਚ ਕੇ ਆਉਂਦੇ ਨੇ, ਚਾਹੇ ਜਿੱਥੋਂ ਮਰਜ਼ੀ। ਤੁਹਾਨੂੰ ਬਾਹਰਲਾ ਬੰਦਾ ਜਿਹੜਾ ਉਹ ਤਾਂ ਲੁੱਟੂਗਾ ਹੀ, ਆਪਦਾ ਮਾਰੂ ਸਾਵੇਂ ਸਿੱਟੂ। ਸੋ ਦੋਸਤੋ, ਇਸ ਸਵਾਲ ਦਾ ਜਵਾਬ ਅਸਲੀਅਤ ਦੇ ਵਿੱਚ ਤਾਂ ਦੇਣਾ ਬਹੁਤ ਮੁਸ਼ਕਲ ਹੈ। ਕਾਰਨ ਕਾਰਨ ਇਹ ਹੈ ਦੋਸਤੋ ਕਿ ਇਕਨੋਮਿਕਸ ਦਾ ਰੂਲ ਹੈ ਕਿ ਇੱਕ ਚੀਜ਼ ਜਿੱਥੇ ਵਿਕਣ ਵਾਲੀ, ਸਪੋਜ਼ ਕਰ ਲਓ ਵਿਕਣ ਵਾਲੀਆਂ ਦੋ ਚੀਜ਼ਾਂ ਨੇ, ਖਰੀਦਦਾਰ ਦਸ ਨੇ, ਤਾਂ ਇਹ ਦੋ ਚੀਜ਼ਾਂ ਦਾ ਰੇਟ ਵਧਣਾ ਹੀ ਵਧਣਾ ਹੈ। ਮੇਰੇ ਕਹਿਣ ਨਾਲ, ਤੁਹਾਡੇ ਕਹਿਣ ਨਾਲ ਕੋਈ ਫਰਕ ਨਹੀਂ ਪੈਣਾ। ਵਿਕਣ ਵਾਲੀਆਂ ਚੀਜ਼ਾਂ ਦਸ ਨੇ, ਖਰੀਦਦਾਰ ਦੋ ਨੇ, ਤਾਂ ਉਹਦਾ ਰੇਟ ਡਿੱਗਣਾ ਹੀ ਡਿੱਗਣਾ, ਡਿੱਗਣਾ ਹੀ ਡਿੱਗਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਹ ਇਕਨੋਮਿਕਸ ਦਾ ਰੂਲ ਹੈ, ਕਿਉਂਕਿ ਜਦੋਂ ਦਸ ਬੰਦੇ ਵੇਚਣ ਵਾਲੇ ਫਿਰਦੇ ਨੇ, ਖਰੀਦਦਾਰ ਸਿਰਫ ਦੋ ਖੜੇ ਨੇ, ਉਹਨਾਂ ਦੋਵਾਂ ਕੋਲੇ ਦਸ ਜਾਣਗੇ। ਉਹ ਕਹਿੰਦਾ ਮੈਂ ਵੀਰੇ ਸੱਠ ਦੀ ਬਜਾਏ ਪੰਜਾਹ ਨੂੰ ਦੇਣ ਨੂੰ ਤਿਆਰ ਆ ਯਾਰ, ਤੁਸੀਂ ਮੇਰੀ ਜ਼ਮੀਨ ਖਰੀਦੋ। ਜੇ ਦੂਜਾ ਕਹਿੰਦਾ ਮੈਂ ਚਾਲੀ ਨੂੰ ਦੇਣ ਨੂੰ ਤਿਆਰ ਆ, ਤਾਂ ਜਿਹੜੇ ਦੋ ਗਾਹਕ ਖੜੇ ਆ ਉਹ ਸੋਚਦੇ ਆ ਵੀ ਰੁਕ ਜੋ ਥੋੜਾ ਜਿਹਾ, ਹੋਰ ਡਿੱਗਣਗੇ। ਲੇਕਿਨ ਜੇ ਵੇਚਦਾਰ ਦੋ ਨੇ, ਖਰੀਦਦਾਰ ਦਸ ਨੇ, ਤਾਂ ਉਹ ਦੋਨਾਂ ਕੋਲੇ ਜਦੋਂ ਦਸ ਬੰਦੇ ਅਪਰੋਚ ਕਰਦੇ ਨੇ ਜਾਂ ਪੰਜ ਉਹਨਾਂ ਚੋਂ ਅਪਰੋਚ ਕਰਦੇ ਨੇ, ਤਾਂ ਉਹ ਕਹਿੰਦੇ ਨੇ ਅਸੀਂ ਤਾਂ ਸੱਠ ਦਾ ਸੱਤਰ ਲੈਣਾ। ਉਹ ਪੰਜ ਨੇ ਜਿਹੜੇ, ਪੰਜਾਂ ਚੋਂ ਜੇ ਇੱਕ ਜਵਾਬ ਦੇ ਦਿੰਦਾ, ਦੋ ਦੇ ਦਿੰਦਾ, ਤਿੰਨ ਦੇ ਦਿੰਦਾ, ਚਾਰ, ਪੰਜਵਾਂ ਵੀ ਕਹਿੰਦਾ ਮੈਂ ਨਹੀਂ ਲੈਣਾ, ਸੱਤਵਾਂ ਅੱਠਵਾਂ ਆ ਜਾਂਦਾ।
ਲੇਕਿਨ ਸੱਤਵਾਂ ਅੱਠਵਾਂ ਵੀ ਜਵਾਬ ਦੇ ਦਿੰਦਾ ਹੈ, ਤਾਂ ਜਿਹਨੇ ਕਿਤੇ ਵੀਹ ਕਰੋੜ ਦੀ ਪ੍ਰਾਪਰਟੀ ਏਕੜ ਵੇਚਿਆਗਾ, ਫਿਰ ਉਹ ਆ ਜਾਂਦਾ, ਉਹ ਕਹਿੰਦਾਗਾ ਆਉਣ ਦੋ, ਮੇਰੇ ਤਾਂ ਇੱਕ ਏਕੜ ਦੇ ਵੀਹ ਤਾਂ ਬਣਦੇ ਹੀ ਬਣਦੇ ਨੇ ਨਾ, ਮੈਨੂੰ ਕੋਈ ਫਰਕ ਨਹੀਂ, ਚੱਕੋ ਪੈਸੇ ਜਿੰਨੇ ਲੈਣੇ। ਸੋ ਦੋਸਤੋ, ਰੇਟ ਇਸ ਹਿਸਾਬ ਨਾਲ ਵੱਧਦੇ ਨੇ ਜਾਂ ਘਟਦੇ ਨੇ, ਪਰ ਆਖਰ ਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹਿਣਾ ਹੁੰਦਾ, ਇਹਨਾਂ ਰੇਟਾਂ ਨੂੰ ਘਟਾਉਣ ਵਧਾਉਣ ਦੇ ਵਿੱਚ ਸਰਕਾਰਾਂ ਤੇ ਕੰਪਨੀਆਂ, ਇਹਨਾਂ ਦਾ ਬਹੁਤ ਵੱਡਾ ਰੋਲ ਹੁੰਦਾ ਦੋਸਤੋ। ਇਹ ਮਾਰਕੀਟ ਨੂੰ ਆਪਦੇ ਹਿਸਾਬ ਨਾਲ ਕੈਪਚਰ ਕਰ ਲੈਂਦੀਆਂ ਨੇ। ਕੈਪਚਰ ਕਿਵੇਂ ਕਰ ਲੈਂਦੇ ਨੇ? ਜਦੋਂ ਜ਼ਮੀਨ ਦਾ ਰੇਟ ਵਧਾਉਣਾਗਾ, ਤੁਹਾਡੇ ਆਮ ਲੋਕਾਂ ਦੀ ਪਾਵਰ ਚੋਂ ਬਾਹਰ ਲੈ ਕੇ ਜਾਣੀ ਆ, ਫਿਰ ਆਪ ਗਾਹਕ ਚਾਹੇ ਦੋ ਕੰਪਨੀਆਂ ਹੀ ਨੇ, ਆਪਣੀਆਂ ਵੀਹ ਥੱਲੇ ਵਾਲੀਆਂ ਹੋਰ ਕੰਪਨੀਆਂ, ਹੋਰ ਗਾਹਕ, ਫਾਈਨਾਂਸਰ, ਉਹਨਾਂ ਨੂੰ ਮਾਰਕੀਟ ਦੇ ਵਿੱਚ ਭੇਜ ਕੇ ਰੇਟ ਚੱਕ ਦੇਣਾ। ਜਦੋਂ ਇਹਨਾਂ ਨੇ ਰੇਟ ਕਰਨਾ ਡਾਊਨ, ਸਾਰਿਆਂ ਨੂੰ ਖਿੱਚ ਲੈਣਾ, ਜਿੰਨਾ ਫਾਈਨਾਂਸਰਾਂ ਨੂੰ ਬੰਦ ਕਰ ਦੇਣਾ, ਜਿੰਨੇ ਆਪਣੀਆਂ ਸਬ ਕਮੇਟੀਆਂ ਨੇ ਉਹਨਾਂ ਨੂੰ ਬੰਦ ਕਰ ਦੇਣਾ। ਸਰਕਾਰਾਂ ਕੋਲੇ ਮੀਡੀਆ ਸਾਰਾ, ਆਪਣੇ ਕੋਲ ਤਾਂ ਛੋਟੇ ਛੋਟੇ ਚੈਨਲ ਨੇ, ਉਹਨਾਂ ਕੋਲੇ ਪੂਰਾ ਮੀਡੀਆ ਟੋਟਲ, ਉਹ ਤੇ ਪਰਸੈਪਸ਼ਨ ਬਣਾ ਦਿੰਦੇ ਨੇ, ਜ਼ਮੀਨਾਂ ਤਾਂ ਗਈਆਂ ਜੀ, ਰੁਲ ਗਿਆ ਜੀ ਰੇਟ, ਘਟ ਗਿਆ ਜੀ ਰੇਟ, ਗਿਆ ਜੀ ਰੇਟ। ਫਿਰ ਜਿਹੜੇ ਕੁਝ ਛੋਟੇ ਫਾਈਨਾਂਸਰ ਹੁੰਦੇ ਨੇ, ਉਹ ਵੀ ਹੱਥ ਖਿੱਚ ਲੈਂਦੇ ਨੇ, ਨਹੀਂ ਯਾਰ ਆਪਾਂ ਅਜੇ ਰੁਕ ਜਾਓ। ਫਿਰ ਜਿਹੜਾ ਖਰੀਦਦਾਰ ਵੀ ਹੁੰਦਾ, ਉਹ ਵੀ ਰੁਕ ਜਾਂਦਾ, ਯਾਰ ਅਜੇ ਰੇਟ ਘਟਣ ਲੱਗ ਗਿਆ, ਪਰ ਰੁਕ ਜਾਓ। ਫਿਰ ਰੇਟ ਜਿਹੜਾ ਧੜੰਮ ਕਰਕੇ ਥੱਲੇ ਗਿਰਦਾ। ਸੋ ਦੋਸਤੋ, ਆਖਰ ਦੇ ਵਿੱਚ ਇਹਦਾ ਇਹੀ ਰਿਜ਼ਲਟ ਨਿਕਲਦਾ ਗਾ ਕਿ ਆਮ ਬੰਦੇ ਦੇ ਵੱਸ ਦਾ ਕੁਝ ਨਹੀਂ ਹੈਗਾ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਨਾ ਕਿਸੇ ਦੇ ਕੋਈ ਨਾ ਕੋਈ ਕੰਮ ਦੀ ਗੱਲ ਕਿਸੇ ਦੇ ਪੱਲੇ ਪੈ ਜਾਂਦੀ ਆ। ਮੈਂ ਇਹ ਜ਼ਰੂਰ ਕਹੂੰਗਾ, ਅਗਰ ਕਿਸੇ ਨੇ ਵੀ ਫਾਇਦਾ ਉਠਾਉਣਾ ਤਾਂ ਉਹ ਸੋਚ ਸਮਝ ਕੇ ਆਪਣਾ ਫਾਇਦਾ ਉਠਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।